ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਆਪਣੇ ਸਾਰੇ ਵੀਰ ਭਰਾ ਠੀਕ ਵਧੀਆ ਹੋਵੋਗੇ। ਅੱਜ ਮਿੱਤਰੋ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ ਦੋ ਜਾਨਵਰ, ਦੋਨੇ ਸੋਹਣੇ ਸੁਨੱਖੇ ਚੰਗੇ ਜਾਨਵਰ ਹੈਗੇ ਮਿੱਤਰੋ। ਇੱਕ ਤਾਂ ਹੈਗਾ ਗਾ ਵਿਸ਼ੇਰਾ ਮਿੱਤਰੋ, ਸਤਾਈ ਅਠਾਈ ਮਹੀਨਿਆਂ ਦਾ ਵਿਸ਼ੇਰਾ, ਚੌਂਹਠ ਪਲੱਸ ਵਿਸ਼ੇਰੇ ਦੀ ਹਾਈਟ ਹੈ। ਇੱਕ ਤਾਂ ਇਹ ਵਿਸ਼ੇਰਾ ਗਾ ਤੇ ਇੱਕ ਆ ਹੈਗੀ ਹੈਗੀ ਘੋੜੀ। ਦੋਨੇ ਚੰਗੇ ਜਾਨਵਰ ਆ, ਸੋਹਣੇ ਸੁਨੱਖੇ ਜਾਨਵਰ ਆ ਮਿੱਤਰੋ। ਤੇ ਜੇ ਮਿੱਤਰੋ ਆਪਾਂ ਪਹਿਲ ਤੇ ਘੋੜੀ ਬਾਰੇ ਗੱਲ ਕਰੀਏ ਤਾਂ ਘੋੜੀ ਦੀ ਤਕਰੀਬਨ ਛੇ ਸੱਤ ਸਾਲ ਘੋੜੀ ਦੀ ਉਮਰ ਹੈਗੀ, ਇਕਾਹਠ ਪਲੱਸ ਘੋੜੀ ਦੀ ਹਾਈਟ ਹੈਗੀ। ਪੰਦਰਾਂ ਦਿਨ ਹੋ ਗਏ ਘੋੜੀ ਨੂੰ ਮੇਟ ਕਰਵਾਈ ਨੂੰ ਮਹਾਦੇਵ ਦੇ ਬੱਚੇ ਤੋਂ, ਚੰਗੇ ਘੋੜੇ ਤੋਂ ਮੇਟ ਕਰਵਾਈ ਹੈ। ਪੰਦਰਾਂ ਦਿਨ ਹੋ ਗਏ, ਹਜੇ ਚੈੱਕ ਹੋਈ ਨਹੀਂ ਘੋੜੀ। ਚੰਗੀ ਸੋਹਣੀ ਸੁਨੱਖੀ ਘੋੜੀ ਹੈਗੀ, ਸਵਾਰੀ ਦੀ ਪਾਸ ਆ ਮਿੱਤਰੋ। ਚੰਗੀ ਘੋੜੀ ਹੈ, ਚੰਬਾਪਣ ਬਹੁਤ ਆ ਘੋੜੀ 'ਚ, ਚੰਗੀ ਘੋੜੀ ਹੈ। ਇਕਾਹਠ ਇੰਚ ਘੋੜੀ ਦੀ ਹਾਈਟ ਹੈਗੀ, ਛੇ ਸੱਤ ਸਾਲ ਘੋੜੀ ਦੀ ਉਮਰ ਹੈਗੀ ਤੇ ਪੰਦਰਾਂ ਦਿਨ ਹੋ ਗਏ ਮੇਟ ਕਰਵਾਈ ਨੂੰ ਮਹਾਦੇਵ ਘੋੜੇ ਤੋਂ। ਚੰਗੀ ਸੋਹਣੀ ਘੋੜੀ ਹੈ ਕਿ ਜਿਹੜੇ ਵੀਰ ਨੂੰ ਚਾਹੀਦੀ ਹੋਈ, ਮਾਲਕ ਵੀਰਾਂ ਦਾ ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਉਹਦੇ ਖਾਤਰ ਆਪ ਕਰ ਸਕਦੇ ਹੋ ਸੰਪਰਕ ਘੋੜੀ ਖਾਤਰ। ਤੇ ਡੇਢ ਲੱਖ ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਹੈਗੇ, ਜਾਇਜ਼ ਜੀ ਮੁੱਲ ਕਰਦੇ ਮਾਲਕ ਵੀਰ। ਜਿਵੇਂ ਘੋੜੀ ਦੇਖੋ, ਇਕਾਹਠ ਪਲੱਸ ਘੋੜੀ ਦੀ ਹਾਈਟ ਹੈ, ਚੰਗੀ ਘੋੜੀ ਹੈ, ਚੰਬਾਪਣ ਬਹੁਤਾ ਦੇਖੋਗੇ, ਪੂਛ ਪਾਛ ਚਿੱਟੀ ਹੈ ਘੋੜੀ ਦੀ, ਨੁਕਰੇ ਬੱਚੇ ਦੇਣ ਦੇ ਬਹੁਤ ਚਾਂਸ ਆ ਘੋੜੀ ਦੇ। ਇਹ ਘੋੜੀਆਂ ਮਿੱਤਰੋ, ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਦੋਨੇ ਇੱਕ ਘਰੇ ਆ ਜਾਨਵਰ। ਤੇ ਦੁੱਗ ਨੰਬਰ 'ਤੇ ਹੈਗਾ ਮਿੱਤਰੋ ਆਹ ਬਸ਼ੇਰਾ। ਚੈੱਕ ਕਰੋ, ਖੜਨੀ ਚੈੱਕ ਕਰੋ ਪਹਿਲਾਂ ਬਸ਼ੇਰੇ ਦੀ, ਪਿੱਠ ਪੋਲਾ ਚੈੱਕ ਕਰ ਲਓ ਪਹਿਲਾਂ। ਤੇ ਜਿਹੜੇ ਵੀਰ ਨੇ ਆਪਣੇ ਘਰੇ ਸਾਹਣ ਪਾਲਣਾ ਨਾ ਸਾਹਣ, ਅਗਲਾ ਕਹਿੰਦਾ ਵੀ ਪੈਂਹਠ ਤੋਂ ਪੈਂਹਠ ਛਿਆਹਠ ਤੋਂ ਪਲੱਸ ਹੋ ਜੇ ਵੀ ਚੰਗਾ ਸਾਹਣ ਲੈ ਕੇ ਪਾਲੀਏ, ਉਹਨਾਂ ਖਾਤਰ ਹੈ ਇਹ ਵੀਡੀਓ। ਚੰਗਾ ਸੋਹਣਾ ਸੁਨੱਖਾ ਘੋ ਬਸ਼ੇਰਾ, ਘੋੜੇ ਨੂੰ ਕਹਿਣ ਨੂੰ ਘੋੜਾ ਇਹਦਾ ਬਸ਼ੇਰਿਆਂ 'ਚ ਹੀ ਹਜੇ ਤੁਸੀਂ ਦੇਖ ਸਤਾਈ ਅਠਾਈ ਮਹੀਨੇ ਬਸ਼ੇਰੇ ਦੀ ਉਮਰ ਹੈਗੀ, ਚੌਂਹਠ ਪਲੱਸ ਬਸ਼ੇਰਾ ਹੋ ਗਿਆ। ਆ ਚੈੱਕ ਕਰੋ ਬਸ਼ੇਰਾ, ਖੁੱਲ੍ਹੇ ਹੱਡਾਂ ਪੈਰਾਂ ਦਾ ਬਸ਼ੇਰਾ ਗਾ, ਚੰਗਾ ਪੈਰ ਪੂਰਾ ਬਸ਼ੇਰੇ ਦਾ, ਵਧੀਆ ਸੋਹਣਾ ਬਸ਼ੇਰਾ ਹੈ। ਦੇਖੋਗੇ ਹੱਡ ਪੈਰ ਪੂਰਾ ਖੁੱਲ੍ਹਾ ਬਸ਼ੇਰੇ ਦਾ, ਖੁੱਲ੍ਹਾ ਡੁੱਲਾ ਬਸ਼ੇਰਾ ਗਾ। ਜਿਹੜੇ ਵੀਰ ਨੂੰ ਚਾਹੀਦਾ ਹੋਇਆ, ਮਾਲਕ ਵੀਰਾਂ ਦਾ ਸਕਰੀਨ 'ਤੇ ਨੰਬਰ ਚੱਲੀ ਜਾਂਦਾ। ਚੰਗਾ ਬਸ਼ੇਰਾ ਗਾ, ਆਉਣ ਵਾਲੇ ਸਮੇਂ 'ਚ ਚੰਗਾ। ਤੁਸੀਂ ਆਪ ਲਾ ਲਓ ਵੀ ਸਤਾਈ ਅਠਾਈ ਮਹੀਨਿਆਂ ਦਾ ਚੌਂਹਠ ਪਲੱਸ ਹੋ ਗਿਆ ਤੇ ਬਸ਼ੇਰਾ ਵੀ ਕਿੱਥੇ ਜਾ ਕੇ ਰੁਕੂਗਾ। ਸੂਰੇ ਵਾਲੇ ਬਲੱਡ ਲਾਈਨ ਦਾ ਬਸ਼ੇਰਾ ਮਿੱਤਰੋ ਇਹ। ਤੇ ਮਾਲਕ ਵੀਰ ਤੋਂ ਜਿਹੜੇ ਵੀਰ ਚਾਹਵਾਨ ਹੋਇਆ, ਉਹੀ ਮਾਲਕ ਵੀਰਾਂ ਨੂੰ ਸੰਪਰਕ ਕਰਨ। ਤੇ ਮਾਲਕ ਵੀਰਾਂ ਦਾ ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਮਾਲਕ ਵੀਰਾਂ ਨੂੰ ਕਰ ਪੁੱਛ ਸਕਦੇ ਹੋ ਵੀ ਕਿਹੜੀ ਇਹਦੀ ਮਾਂ ਗੀ, ਮਾਂ ਦੀ ਬਲੱਡ ਲਾਈਨ, ਇਹਦੇ ਪਿਓ ਦੀ ਬਲੱਡ ਲਾਈਨ, ਸਾਰਾ ਏ ਟੂ ਜ਼ੈਡ ਇਹਦੀ ਜਿਹੜੀ ਜਾਣਕਾਰੀ ਮਿਲ ਜੂਗੀ ਵੀ ਕਿੱਦੇ ਜੰਮਿਆ, ਸਾਰੀ ਡਿਟੇਲ ਮਾਲਕ ਵੀਰਾਂ ਦੇ ਕੋਲੇ ਹੈਗੀ। ਚੰਗਾ ਵਛੇਰਾ, ਸੋਹਣਾ ਵਛੇਰੇ, ਜੇ ਕਿਸੇ ਵੀਰ ਨੇ ਘਰੇ ਸਾਹਣ ਪਾਲਣਾ ਹੋਇਆ, ਮਾਲਕ ਵੀਰਾਂ ਨਾਲ ਕਰ ਸਕਦੇ ਹੋ ਸੰਪਰਕ। ਤੇ ਜੇ ਮਿੱਤਰੋ ਆਪਾਂ ਮਾਲਕ ਵੀਰਾਂ ਦੇ ਏਰੀਏ ਬਾਰੇ ਗੱਲ ਕਰੀਏ ਤਾਂ ਮਾਲਕ ਵੀਰਾਂ ਦਾ ਨਾਭੇ ਦੇ ਲਾਗੇ ਪਿੰਡ ਰਹਿ ਜਾਂਦਾ, ਪਟਿਆਲਾ ਮਾਲਕ ਵੀਰਾਂ ਨੂੰ ਜ਼ਿਲ੍ਹਾ ਪੈਂਦਾ। ਚੰਗਾ ਵਛੇਰਾ, ਜਿਹੜੇ ਵੀਰ ਨੂੰ ਚਾਹੀਦਾ ਹੋਇਆ, ਮਾਲਕ ਵੀਰਾਂ ਦਾ ਸਕਰੀਨ 'ਤੇ ਨੰਬਰ ਚੱਲੀ ਜਾਂਦਾ। ਸੋਹਣਾ ਸੁਨੱਖਾ ਵਛੇਰਾ ਗਾ, ਕਰ ਸਕਦੇ ਹੋ ਤੁਸੀਂ ਸੰਪਰਕ। ਜੇ ਕਿਸੇ ਵੀਰ ਨੇ ਆਪਣੀ YouTube 'ਤੇ ਐਡ ਲਵਾਉਣੀ ਹੋਈ, ਬਿਲਕੁਲ ਫ੍ਰੀ ਐਡ ਕਰ ਦਿਆਂਗੇ। ਉਹਦੇ ਖਾਤਰ ਆਪਣਾ ਪਿੱਛੇ ਨੰਬਰ ਚੱਲੀ ਜਾਂਦਾ, ਉਹਦੇ ਖਾਤਰ ਆਪਣੇ ਨਾਲ ਕਰ ਲਿਓ ਸੰਪਰਕ।
ਤੇ ਮਿੱਤਰੋ, ਓਕੇ ਮਿੱਤਰੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਆਪਣੀ ਸਾਰੀ ਵੀਡੀਓ ਦੇਖਣ ਲਈ। ਆਪਣੇ ਨਾਲ ਵੀ ਕਰ ਲਿਓ ਸੰਪਰਕ, ਜਿਹੜੇ ਵੀਰ ਨੇ ਐਡ ਲਵਾਉਣੀ ਹੋਈ ਕਿਸੇ ਵੀ ਜਾਨਵਰ ਦੀ, ਆਪਣੇ ਦੀ ਬਿਲਕੁਲ ਫ੍ਰੀ ਐਡ ਕਰਦੇ ਆ। ਓਕੇ ਮਿੱਤਰੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।